ਸਾਡੀਆਂ ਮੰਗਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਸਾਂ ਨਹੀਂ ਪਾਉਂਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁੱਟ ਕੇ ਖਾ ਗਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਪੰਜਾਬ ਰੋਡਵੇਜ਼ ਦੀ ਸਾਂਝੀ ਐਕਸ਼ਨ ਕਮੇਟੀ ਜਿੰਦਾਬਾਦ,
ਜਿਹੜਾ ਡਿਪੂ ਦੇ ਆਪਣੀਆਂ ਮੰਗਾਂ ਨੂੰ ਲੈ ਕੇ
ਵਰਕਰ ਯੂਨਿਟੀ ਜਿੰਦਾਬਾਦ, ਵਰਕਰ ਯੂਨਿਟੀ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੱਕੇ ਨਹੀਂ ਕਰਦੀ ਹਾਏ ਹਾਏ, ਬੱਸਾਂ ਨਹੀਂ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੰਤਰੀ ਟਰਾਂਸਪੋਰਟ ਮੁਰਦਾਬਾਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਜਦੋਂ ਵੀ ਆਉਂਦੀਆਂ, ਵਾਅਦੇ ਕਰਕੇ ਆਉਂਦੀਆਂ।
ਨਸ਼ਾ ਵੇਚਦੀ ਹਾਏ ਹਾਏ, ਪੱਕੇ ਮੁਲਾਜ਼ਮ ਨਹੀਂ ਭਰਤੀ ਕਰਦੀ ਹਾਏ ਹਾਏ, ਸਪੇਅਰ ਪਾਰਟ ਨਹੀਂ ਲਿਆਉਂਦੀ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ। ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀ ਜੀ, ਅੱਜ ਜਿਹੜਾ ਗੇਟ ਮੀਟਿੰਗ ਦਾ ਜਿਹੜਾ ਸੱਦਾ ਹੈ, ਕਰਨੀਆਂ ਪੈਣੀਆਂ। ਤੁਸੀਂ ਅੱਜ ਕੱਲ੍ਹ ਯੁੱਗ ਜਿਹੜਾ ਹੈਗਾ ਮੀਡੀਆ ਦਾ ਯੁੱਗ ਆ। ਤੁਸੀਂ ਦੇਖਿਆ ਹੋਣਾ ਰਣਜੀਤ ਸਿੰਘ ਦੇ ਰਾਜ 'ਚ ਉਹਨਾਂ ਨੇ ਚੈੱਕ ਕਰਨਾ ਸੀ ਕਿ ਸਾਡੀ ਜਿਹੜੀ ਗ੍ਰਹਿ ਦਸ਼ਾ ਕਿੱਦਾਂ ਦੀ ਆ। ਉਹਨਾਂ ਨੇ ਕੁੱਤੇ ਦੇ ਗਲ 'ਚ ਕੈਂਠਾ ਪਾਤਾ।